ਇਹ ਪਰੇ ਖਲਾਫਾਤਾਂ ਦੇ ਵਿੱਚ ਇੱਕ ਵਿਆਹੁਤਾ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਦੱਸਦੀ ਹੈ ਕਿ ਜੋ ਵਿਆਹੁਤਾ ਦਾ ਪਰਿਵਾਰ ਹੈ ਉਹਨਾਂ ਦੇ ਵੱਲੋਂ ਕਾਫੀ ਗੰਭੀਰ ਇਲਜ਼ਾਮ ਸੋਹਰਾ ਪਰਿਵਾਰ ਦੇ ਉੱਤੇ ਲਗਾਏ ਗਏ ਨੇ ਦਰਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਲੜਕੀ ਦਾ ਵਿਆਹ ਹੋਇਆ ਤਾਂ ਉਸ ਸਮੇਂ ਜੋ ਲੜਕੇ ਦੇ ਪਰਿਵਾਰਕ ਮੈਂਬਰ ਸੀ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਲੜਕੀ ਨੂੰ ਇੰਗਲੈਂਡ ਭੇਜਣਾ ਤੇ ਸਾਰੇ ਪੈਸੇ ਵੀ ਉਹ ਖੁਦ ਹੀ ਲਗਾਉਣਗੇ ਤਾਂ ਇਹ ਕਹਿ ਕੇ ਵਿਆਹ ਕੀਤਾ ਗਿਆ ਸੀ ਪਰੰਤੂ 2 ਮਹੀਨਿਆਂ ਬਾਅਦ ਹੀ ਦੱਸਿਆ ਜਾ ਰਿਹਾ ਕਿ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਿਆ ਅਤੇ ਬਾਹਰ ਭੇਜਣ ਤੋਂ ਵੀ ਮੁੱਕਰ ਗਏ ਜਿਸ ਤੋਂ ਬਾਅਦ ਪੰਚਾਇਤ ਹੁੰਦੀ ਹੈ ਤੇ ਪੰਚਾਇਤ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਹੈ ਕਿ ਉਹ ਲੜਕੀ ਨੂੰ ਬਾਹਰ ਭੇਜਣਗੇ ਪਰ ਫਿਰ ਤੋਂ ਜਦੋਂ ਉਹਨਾਂ ਦੇ ਵੱਲੋਂ ਡਰਾਮਾ ਕੀਤਾ ਜਾਂਦਾ ਹੈ ਅਤੇ ਲੜਕੀ ਨੂੰ ਬਾਹਰ ਨਹੀਂ ਭੇਜਿਆ ਜਾਂਦਾ ਹਾਲਾਂਕਿ ਜੋ ਲੜਕੀ ਆ ਉਹਨਾਂ ਦੇ ਵੱਲੋਂ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਕਾਗਜ਼ ਪੱਤਰ ਉਸਦੇ ਵਿਦੇਸ਼ ਦੇ ਘਰ ਆਉਣ ਨੂੰ ਲੱਗਦੇ ਨੇ ਤਾਂ ਹੁਣ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਤਾਂ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਸ਼ਰੇਆਮ ਕਤਲ ਦੇ ਇਲਜ਼ਾਮ ਜੋ ਨੇ ਸੋਹਰਾ ਪਰਿਵਾਰ ਦੇ ਉੱਤੇ ਲਗਾਏ ਜਾ ਰਹੇ ਨੇ ਹਾਲਾਂਕਿ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਵਿਦੇਸ਼ ਭੇਜਣ ਦੇ ਨਾਂ ਤੇ ਲੜਕੀ ਦਾ ਵਿਆਹ ਹੋਇਆ ਸੀ ਤੇ ਹੁਣ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਜਦੋਂ ਵਿਆਹ ਹੋਇਆ ਸੀ ਉਸ ਤੋਂ ਕੁਝ ਸਮਾਂ ਬਾਅਦ ਹੀ ਲੜਕੇ ਨੇ ਵਿਦੇਸ਼ ਭੇਜਣ ਤੋਂ ਮਨ੍ਹਾ ਕਰ ਦਿੱਤਾ ਸੀ ਪਰ ਲੜਕੀ ਦੀ ਜੋ ਡਿਮਾਂਡ ਸੀ ਕਿ ਉਹ ਵਿਦੇਸ਼ ਜਾਣਾ ਚਾਹੁੰਦੀ ਹੈ ਜਿਸ ਨੂੰ ਕਹਿ ਕੇ ਇਹ ਵਿਆਹ ਹੋਇਆ ਸੀ ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਹੁਣ ਲੜਕੀ ਦੀ ਭੇਤ ਪਰੇ ਖਲਾਪਾ ਦੇ ਵਿੱਚ ਮੌਤ ਹੋ ਜਾਂਦੀ ਹੈ ਹਾਲਾਂਕਿ ਜੋ ਲੜਕੀ ਦਾ ਪਰਿਵਾਰ ਹੈ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਜੋ ਸਹੁਰਾ ਪਰਿਵਾਰ ਹੈ ਲੜਕੀ ਦਾ ਉਸਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਜੋ ਮਾਮਲਾ ਦਰਜ ਕਰ ਲਿਆ ਤੇ ਬ੍ਰਿਕੀ ਦੇ ਨਾਲ ਹੁਣ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਵਿਦੇਸ਼ ਭੇਜਣ ਦਾ ਕਹਿ ਕੇ ਲੜਕੀ ਨਾਲ ਵਿਆਹ ਕਰਵਾਇਆ ਪਰੰਤੂ ਜਦੋਂ ਵਿਦੇਸ਼ ਨਹੀਂ ਭੇਜਿਆ ਗਿਆ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਿਆ ਤਾਂ ਭੇਤ ਪਰੇ ਖਲਾਤਾਂ ਦੇ ਵਿੱਚ ਵਿਆਹਤਾ ਦੀ ਮੌਤ ਹੋ ਗਈ ਹੈ ਮੇਰਾ ਨਾਮ ਗਰਸੇਵ ਸਿੰਘ ਹੈ ਜੀ ਆਪਣੀ ਬਹਿਮਣ ਦੀਵਾਨੇ ਤੋਂ ਅਜ ਤੋਂ ਡੇਢ ਸਾਲ ਪਹਿਲਾਂ ਕੁੜੀ ਵਿਆਈ ਸੀ ਜੰਗੀ ਰਣੀ ਜੰਗੀਰਾਣੇ ਜਿਹੜੂ ਕੁੜੀ ਵੀ ਆਈ ਸੀਗੀ ਆਪ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ ਬੀਜਾ ਕੁੜੀ ਦਾ ਹੋਣ ਵਾਲਾ ਸੀਗਾ ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ ਕੁੜੀ ਬਾਹਰ ਭੇਜਾਂਗੇ ਉਸ ਤੋਂ ਬਾਅਦ ਜਦੋਂ ਸ਼ਾਦੀ ਹੋ ਗਈ 2 ਮਹੀਨਿਆਂ ਬਾਅਦ ਕੁੜੀ ਨੂੰ ਤੰਗ ਕਰਨ ਲੱਗੇ ਵੀ ਆਪਾਂ ਨਹੀਂ ਬਾਹਰ ਭੇਜਣਾ ਆਪਾਂ ਸੂ ਰੱਖਣੇ ਐ ਕਰਨਾਗਾ ਉਸ ਤੋਂ ਬਾਅਦ ਫੇਰ 4-5 ਮਹੀਨਿਆਂ ਬਾਅਦ ਰੌਲਾ ਪਿਆ ਫੇਰ ਪੰਚਾਇਤ ਚ ਗੱਲ ਨਿਪੜੀ ਉਹ ਸਹਿਮਤ ਹੋ ਗਏ ਵੀ ਅਸੀਂ ਭੇਜ ਦਾਂਗੇ ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਉਦੇਸ਼ ਤੋਂ ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਹੀ ਘਾਟ ਉਤਾਰ ਦਿੱਤਾ ਗਿਆ। ਕਿਸ ਤਰ੍ਹਾਂ ਬਿਦਤ ਵਰਗਾ ਕੋਈ ਆਇਆ ਕਿ ਤੁਸੀਂ ਨਹੀਂ ਇਹ ਮੰਨ ਲਓ ਵੀ ਇਸ ਚੀਜ਼ ਦੇ ਉੱਤੇ ਆ ਚੀਜ਼ ਦੇ ਉੱਤੇ ਛੋਟੇ ਛੋਟੇ ਨਿਸ਼ਾਨ ਨੇ ਇੱਥੇ ਲਹੂ ਦੇ ਨਿਸ਼ਾਨ ਨੇ। ਕਹਿੰਦਾ ਮਤਲਬ ਵੀ ਮੂੰਹ ਘੁੱਟ ਕੇ ਮੌਤ ਕੀਤੀ ਗਈ ਆ। ਕਿਹੜੇ ਦੇਸ਼ ਭੇਜਣ ਦੀ ਗੱਲ ਹੋ ਰਹੀ ਸੀ? ਇਹ ਇੰਗਲੈਂਡ ਦੀ। ਹਾਂਜੀ। ਕੀ ਮੰਗ ਕਰਦੇ ਆ? ਮੰਗ ਇਹੀ ਕਰਦੇ ਆ ਸਰ ਆਪਣੇ ਤੋਂ। ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ-ਜੇ ਚਾਰੇ ਦੋਸ਼ੀ ਨੇ ਨਨਾਨ ਨੇ ਬਲਕਾਰਨ ਸਿੰਘ ਆ ਪੂਟਾ ਸਿੰਘ ਆ ਉਹਨੇ ਸਾਥ-ਸਾਥ ਗਰਮਜੀਤ ਕੌਰ ਇਹਨਾਂ ਦੀ ਗ੍ਰਿਫਤਦਾਰੀ ਕਰਕੇ ਬੰਦ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਕਿੰਨੀ ਕੁ ਮਿਕਸੀ ਲੜਕੀ ਇਹ 24-25 ਸਾਲ ਦੀ ਉਮਰ ਸੀ ਜੀ ਨਾਮ ਆ ਤੇ ਕਿਹੜਾ ਪਿੰਡ ਆ ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ ਮੈਂ ਪੰਚਾਇਤ ਮੈਂਬਰ ਅਤੇ ਕਲੱਬ ਦਾ ਪ੍ਰਧਾਨ ਆ ਜੀ ਸਾਡੀ ਪਿੰਡ ਬਹਿਮਨਦਵਾਨਾ ਤੇ ਸਾਡੇ ਪਿੰਡ ਦੀ ਲੜਕੀ ਜਸਮੇਲ ਸਿੰਘ ਦੀ ਸੁਪੁੱਤਰੀ ਹਰਪ੍ਰੀਤ ਕੌਰ ਜੰਗੀ ਰਾਣੇ ਪਿੰਡ ਵਿੱਚ ਵਿਆਹੀ ਹੋਈ ਸੀ ਜਿਸ ਨੂੰ 1 ਸਾਲ ਤੇ 2 ਮਹੀਨੇ ਹੋ ਗਏ ਇਹਨਾਂ ਦੇ ਦਸਮਾਤਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ ਪਰ ਇਹਨਾਂ ਦੇ ਜਾਣ ਵੇਲੇ ਨੂੰ ਉਹ ਕਿੱਧਰ ਵੇ ਲਿਆ ਲੈ ਕੇ ਆਗੇ ਸੀ ਜਿੱਥੇ ਕਿਉਂ ਮਰੀ ਹੋਈ ਸੀਗੀ ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਨਾ ਤੇ ਬੰਦ ਹੀ ਕਾਰਵਾਈ ਕੀਤੀ ਨਾ ਦੱਸ ਰਹੇ ਸੀ ਵੀ ਉਹ ਵਿਦੇਸ਼ ਭੇਜਣ ਦੀ ਗੱਲ ਹੋਈ ਸੀ ਉਹ ਵੀ ਗੱਲ ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਤੇ ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ ਇਹ ਕਹਿ ਰਹੇ ਸੀ ਵੀ ਮੁਕਰ ਦੇ ਨਜ਼ਰ ਆਉਂਦੇ ਸੀ ਉਹ ਪਹਿਲਾਂ ਹੀ ਸਾਡੀ ਪੰਚਾਇਤ ਦੇ ਵਿੱਚ ਸਾਥੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੇ ਮਤਾ ਮਤਾਬਕ ਇਹਨਾਂ ਦਾ ਪਹਿਲਾ ਰੌਲਾ ਪਿਆ ਸੀ ਜਿਸ ਦੇ ਵਿੱਚ ਉਹ ਕੁੜੀ ਨੂੰ ਕਹਿ ਰਹੇ ਸੀ ਵੀ ਤੂੰ ਇਹ ਇਸ ਗੱਲ ਤੋਂ ਮੁਕਰ ਜਾ ਪਰ ਉਹ ਕੁੜੀ ਆ ਆਪਣੇ ਫੈਸਲੇ ਤੇ ਅਡਲ ਸੀਗੀ ਹੁਣ ਡੈਡ ਬਾਲ ਨੂੰ ਸਿਵਲ ਹਸਪਤਾਲ ਦੇ ਫ੍ਰਿਜ ਦੇ ਵਿੱਚ ਜਮਾ ਕਰਾਇਆ ਗਿਆ ਪੁਲਿਸ ਪਹੁੰਚ ਚੁੱਕੀ ਹੈ ਹਾਂਜੀ ਪੁਲਿਸ ਪਹੁੰਚ ਚੁੱਕੀ ਹੈ ਦੰ ਬਿਆਨ ਦਰਜ ਹੋ ਰਹੇ ਆ ਮੈਂ ਇਹ ਸੀਕ ਬਾਲਸਨ ਤੋਂ ਆਨੰਦਗੜ ਤੋਂ ਆ ਰਾਤ ਹਾਂਜੀ ਇਹ ਮਾਮਲਾ ਹੈ ਮਾਮਲਾ ਇਹ ਵੀ ਇੱਕ ਲੜਕੀ ਉਥੋਂ ਬਹਿਮਣਦਵਾਨੀ ਸੌਰੀ ਬੈਂਡਦਵਾਨੇ ਤੋਂ ਵੇਈ ਸੀਗੀ ਹਰਪ੍ਰੀਤ ਕਰੋ ਜੰਗੀ ਰਾਣੀ ਬਲਕਰਨ ਸਿੰਘ ਤੇ ਇਹਨਾਂ ਨੇ ਉਹ ਤੋਂ ਪਹਿਲਾਂ ਕਿਤੇ ਸ਼ਾਦੀ ਸਮੇਂ ਇਕਰਾਰ ਕੀਤਾ ਸੀ ਕਿ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪਦਾ ਖਰਚਾ ਕਰਾਂਗੇ ਇਹ ਬੰਦੇ ਨੇ ਬੇਟੀ ਪੜਾਈ ਸੀ ਆਪਦੀ ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ ਉਹਨਾਂ ਨੇ ਉਹਦਾ ਵਾਦਾ ਕੀਤਾ ਸੀ ਕਿ ਅਸੀਂ ਭੇਜਾਂਗੇ ਪਰ ਹੁਣ ਇਹ ਸਾਲ 6 ਮਹੀਨਿਆਂ ਤੋਂ ਮੁੱਕਰਗੇ ਸੀਗੇ ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗੇ ਲੜਕੀ ਦੇ ਉਧਰ ਬਾਹਰ ਜਾਣ ਦੇ ਤਾਂ ਉਹ ਇਹਦੇ ਨਾਲ ਕਲੇਸ਼ ਕਰਨ ਲੱਗੇ ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੀਲ ਸਿੰਘ ਨੂੰ ਵੀ ਲੜਕੀ ਗਿੱਦਰਵਾ ਚੈਨਾ 47 ਉੱਥੇ ਪੁੱਜਾ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ ਇੱਥੇ ਲੈ ਕੇ ਆਂਦੀ ਤੇ ਉਸ ਤੋਂ ਬਾਅਦ ਇਹਨਾਂ ਨੇ ਲਿਆ ਕੇ ਇੱਥੇ ਸਿਵਲ ਹਸਪਤਾਲ ਡੈੱਡ ਬਡੀ ਰੱਖ ਦਿੱਤੀ ਹੈ ਮੌਰਚਰੀ ਚ ਕਿ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ ਮਕਦਮਾ ਤਾਂ ਹਾਂ ਮਕਦਮਾ ਤੱਕ ਹੋ ਰਿਹਾ ਡੋਰੀ ਕੀਤੇ ਬਿਆਨ ਤੇ ਕਰਤਾ ਹੈ ਜਸਮੀਲ ਸਿੰਘ ਦਾ ਲੜਕੀ ਦਾ ਪਿਤਾ ਉਹਦੇ ਬਿਆਨ ਤੇ ਕੀਨੇ ਕੀਤੇ ਤੇ ਕਰਤਾ ਹੈ ਇਹ ਇਹਦਾ ਜਵਾਈ ਹੈ ਬਲਕਰਨ ਸਿੰਘ ਲੜਕੀ ਦਾ ਸਹੁਰਾ ਹੁਕਤਾ ਸਿੰਘ ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਅਣਮੈੜਾ ਸੁਖਜਿੰਦਰ ਕੌਰ ਲੜਕੀ ਦਾ ਨਾਮ ਉਹਨਾਂ ਦੇ ਕਲਾਮ ਖਤਮ ਦਾ ਕਰਤਾ ਹੈ